ਕਿੰਨਾ ਪਿਆਰ ਲੈ ਕੇ ਬੈਠੇ ਸਾਡੇ ਮਾਤਾ ਜੀ। ਔਰ ਜਿਹੜੀਆਂ ਭੈਣਾਂ ਜੁੜੀਆਂ ਅੱਜ ਵੀ ਉਹਨਾਂ ਦੇ ਕੋਲੇ ਸੀਸਾਂ ਜੇ, ਆਪਣੇ ਆਪ ਨੂੰ ਤਕੜੇ ਹੋ ਕੇ ਬਚਾਈਏ, ਆਉਣ ਵਾਲੀ ਪੀੜ੍ਹੀ ਨੂੰ ਇੱਧਰ ਨੂੰ ਜੋੜੀਏ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਹੁਣ ਗੁਰੂ ਸਾਹਿਬ ਜੀ ਅਜੇ ਭਾਈ ਲਹਿਣੇ ਦੇ ਰੂਪ 'ਚ ਨੇ। ਹੁਣ ਜਿਹੜੀ ਸੰਗਤ ਆਪਾਂ ਕਰ ਰਹੇ, ਆਪਣੇ ਬੱਚੇ ਕਰ ਰਹੇ, ਤੁਸੀਂ ਕਰਮਾਂ ਵਾਲੇ ਹੋ, ਜਸ ਮਿਲਦਾ ਹੈ ਸੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਘਰੇ ਬੈਠਿਆਂ ਕੁਝ ਨਹੀਂ ਹੋਣਾ। ਜਸ ਮਿਲਦਾ ਹੈ ਸੁਭ ਕਰਮਾਂ ਨਾਲ, ਪਰ ਕਰਮ ਬਣਾਉਣੇ ਪੈਂਦੇ ਨੇ। ਜਸ ਦਿੰਦਾ ਏ ਜੋ ਦੁਨੀਆ ਨੂੰ, ਜਸ ਉਸ ਦੇ ਗਾਉਣੇ। ਆ ਜਾਸੀ ਹੈ ਵਾਹਿਗੁਰੂ। ਗੱਜ ਕੇ ਵੀਰੋ, ਤੁਹਾਡੀ ਆਵਾਜ਼ ਘੱਟ ਜੇ। ਵਾਹਿਗੁਰੂ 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 ਵਾਹਿਗੁਰੂ। ਇਹ ਜਸ ਹੋ ਗਿਆ। ਸਵਾਸਾਂ ਦੀ ਸੰਭਾਲ ਕਰ ਲਈ। ਇੱਕ ਦਿਨ ਐਸਾ ਆਇਆ, ਸਤਿਗੁਰਾਂ ਦੇ ਦੋ ਸੁਪੁੱਤਰ ਨੇ, ਭਾਈ ਦਾਸੂ ਜੀ, ਭਾਈ ਦਾਤੂ ਜੀ। ਦੋ ਹੀ ਬੇਟੀਆਂ ਨੇ, ਬੀਬੀ ਅਮਰੋ ਜੀ, ਬੀਬੀ ਅਨੋਖੀ ਜੀ। ਇਹ ਤੋਂ ਇਹ ਵੀ ਸਿੱਖਿਆ ਮਿਲਦੀ ਵੀ ਘੱਟੋ ਘੱਟ 4 ਬੱਚੇ ਨਹੀਂ ਤੇ 2 ਬੱਚੇ ਜ਼ਰੂਰੀ ਆ। ਪਰ ਆਪਾਂ ਕੀ ਕਰਦੇ ਸਾਰੇ, ਜੇ ਬੇਟਾ ਹੋ ਜਾਂਦਾ ਤੇ ਮੁੜ ਕੇ ਕੋਈ ਬੱਚਾ ਹੀ ਨਹੀਂ ਲੈਂਦੇ। ਆਖੋ ਸਤਨਾਮ। ਜੇ ਗੁਰੂ ਦਾ ਅੱਜ ਦਿਨ ਮਨਾਇਆ ਨਾ, ਥੋੜਾ ਜਿਹਾ ਇੱਧਰ ਧਿਆਨ ਦੇਣਾ। 4 ਬੱਚੇ ਸੀ ਮਹਾਰਾਜ ਦੇ ਗ੍ਰਸਤੀ ਜੀਵਨ ਦੇ। ਤੇ ਖੇਡ ਕਦੋਂ ਵਾਪਰੀ? ਇੱਕ ਦਿਨ ਅੰਮ੍ਰਿਤ ਵੇਲੇ ਟੁਰੇ ਨੇ। ਜਿੱਦਾਂ ਤੁਸੀਂ ਸਮਾਗਮ ਰੱਖਿਆ ਨਾ, ਪਤਾ ਨਹੀਂ ਕਿਹਦੀ ਜ਼ਿੰਦਗੀ ਬਦਲ ਜਾਣੀ ਆ। ਕਿੰਨੇ ਆ ਸੁਣ ਕੇ ਵੀਡੀਓ ਮੋੜ ਆਉਣਾ, ਬੜਾ ਪਿਆਰ ਮਿਲਦਾ ਹੈ। ਦੇਸ਼ਾਂ ਵਿਦੇਸ਼ਾਂ 'ਚ ਸੰਗਤਾਂ ਲਾਈਵ ਰਾਹੀਂ ਦਰਸ਼ਨ ਕਰਦੀਆਂ, ਜਿਹੜੇ ਵਿਚਾਰੇ ਕੰਮਾਂ ਤੇ ਬੀਜੀ, ਖਾਸ ਕਰਕੇ ਜਿਹੜੇ ਬਾਹਰ ਹੈ ਨਾ, ਉਹਨਾਂ ਦੀ ਰੂਹ ਪੰਜਾਬ 'ਚ ਵੱਸਦੀ ਹੈ। ਹੁਣ ਤੁਹਾਡੇ ਪਿੰਡ 'ਚੋਂ ਕਿੰਨੇ ਬਾਹਰ ਹੋਣਗੇ ਆ, ਲਾਈਵ ਪਹੁੰਚ ਜਾਣਾ ਹੈ ਤੇ ਉਹਨਾਂ ਨੇ ਅੰਦਰੋਂ ਸਕੂਨ ਮਿਲਣਾ ਵੀ ਸਾਡੇ ਪਿੰਡ ਸਾਡਾ ਪਰਿਵਾਰ ਆਇਆ ਹੈ। ਗੱਜ ਕੇ ਆਖੋ ਸਤਨਾਮ। ਇਹ ਸੱਚ ਹੈ, ਕਿਉਂਕਿ ਮੈਂ ਵੀ ਵਿਦੇਸ਼ ਜਾਂਦਾ ਰਹਿਣਾ। ਇਹ ਗੱਲ ਸੱਚੀ, ਜਦੋਂ ਬੰਦਾ ਬਾਹਰ ਚਲ ਜਾਂਦਾ ਬੜੀ ਖੋਹ ਪੈਂਦੀ ਆਪਣੀ ਧਰਤੀ ਦੀ। ਅਸੀਂ ਤੇ ਚਲੋ 15-20 ਦਿਨੀ ਵਾਸਤੇ ਜਾਈਦਾ, ਪਰ ਉੱਥੇ ਜਾ ਕੇ ਬੜਾ ਖਿੱਚ ਪੈਂਦੀ ਹੈ। ਧਰਤੀ ਇੰਨੀ ਕਰਮਾਂ ਵਾਲੀ ਨਾ, ਕਿਉਂਕਿ ਇਸ ਧਰਤੀ ਤੇ 10 ਗੁਰੂ ਸਾਹਿਬ ਦੇ ਚਰਨ ਪਏ। ਆਖੋ ਸਤਨਾਮ। ਇੱਥੇ ਭਗਤਾਂ ਨੇ, ਮਹਾਂਪੁਰਖਾਂ ਨੇ ਤਪੱਸਿਆ ਕੀਤੀ, ਸ਼ਹੀਦਾਂ ਦਾ ਲਹੂ ਡੁੱਲ੍ਹਾ ਏ। ਇਹਦੇ ਨਾਲ ਦੀ ਧਰਤੀ ਕਿਧਰੇ ਨਹੀਂ ਹੈਗੀ। ਵਰਲਡ ਦੇ ਵਿੱਚ ਸਭ ਤੋਂ ਮਹਿੰਗੀ ਧਰਤੀ ਹੈ ਜਿੱਥੇ ਸਾਹਿਬਜ਼ਾਦਿਆਂ ਦੇ ਸੰਸਕਾਰ ਹੋਏ। ਮੰਜੀ ਜਗ੍ਹਾ ਜਿਹੜੀ 2 ਅਰਬ 50 ਕਰੋੜ ਦੀ। ਗੱਜ ਕੇ ਆਖੋ ਸਤਨਾਮ। ਮਾਣ ਕਰਿਆ ਕਰੋ, ਧੰਨਵਾਦ ਕਰਿਆ ਕਰੋ। ਸਾ ਧਰਤੀ ਪਈ ਹਰਿਆਵਲੀ ਸਾ, ਜਿੱਥੇ ਮੇਰਾ ਸਤਿਗੁਰ ਬੈਠਾ ਏ, ਜਿੱਥੇ ਮੇਰਾ ਸਤਿਗੁਰ ਬੈਠਾ ਏ, ਜਿੱਥੇ ਮੇਰਾ, ਪੜ੍ਹੋ ਪੜ੍ਹੋ, ਸਤਿਗੁਰ ਬੈਠਾ ਏ, ਜਿੱਥੇ ਮੇਰਾ ਸਤਿਗੁਰ ਬੈਠਾ ਏ, ਸਤਿਗੁਰ ਜਿੱਥੇ ਮੇਰਾ। ਸੇ ਜੰਤ ਪਏ ਹਰਿਆਵਲੇ, ਸੇ ਜੰਤ ਪਏ ਹਰਿਆਵਲੇ, ਸੇ ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ, ਜਿਨੀ ਮੇਰਾ। ਇੱਕ ਫਾਇਦਾ ਹੋਰ ਜੇ, ਆਮ ਬੰਦੇ ਦੇ ਮੱਥੇ ਤੇ ਤਿਉੜੀ ਹੋਊਗੀ, ਇੱਥੇ ਸਾੜ ਪਊਗਾ, ਕਲਪਦੀ ਫਿਰਦੀ ਦੁਨੀਆ। ਇੰਨਾ ਕ੍ਰੋਧ ਵੱਧ ਗਿਆ, ਕਾਮ ਵਾਸ਼ਨਾ, ਦਿਨੇ ਰਾਤ ਧੱਕੇ ਖਾਂਦੇ ਫਿਰਦੇ, ਸਭ ਕੁਝ ਹੁੰਦਿਆਂ। ਕੋਈ ਨਸ਼ਾ ਖਾਂਦਾ, ਕੋਈ ਦਵਾਈ ਖਾਂਦਾ, ਨੀਂਦਰ ਨਹੀਂ ਪੈਂਦੀ। ਆ ਜਿਹੜੀਆਂ ਪੰਕਤੀਆਂ ਤੁਸੀਂ ਪੜ੍ਹੀਆਂ ਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਸਭ ਤੋਂ ਪਹਿਲੀ ਬਰਕਤ ਜਦੋਂ ਕਥਾ ਕੀਰਤਨ ਚੱਲਦਾ ਹੋਵੇ ਤੇ ਕੋਈ ਰੂਹ ਨਾਲ ਬਹਿ ਕੇ ਸੁਣਦਾ ਹੋਵੇ ਤੇ ਹਿਰਦੇ ਤੇ ਠੰਡ ਪੈਂਦੀ ਆ, ਸਕੂਨ ਮਿਲਦਾ। ਐਸੀ ਘਟਨਾ ਘਟੀ ਬਾਬਾ ਲਹਿਣਾ ਜੀ ਦੀ ਜ਼ਿੰਦਗੀ 'ਚ। ਅੰਮ੍ਰਿਤ ਵੇਲਾ ਏ, ਤੁਰੇ ਜਾ ਰਹੇ ਨੇ। ਪੁਰਾਣੇ ਸਮੇਂ 'ਚ ਤਕਰੀਬਨ ਹੀ ਅੰਮ੍ਰਿਤ ਵੇਲੇ ਲੋਕੀ ਬਾਹਰ ਅੰਦਰ ਜਾਂਦੇ ਸੀ। ਤੇ ਭਾਈ ਜੋਧ ਜੀ ਦਾ ਜ਼ਿਕਰ ਆਉਂਦਾ ਏ। ਤਿੰਨ ਸੱਸੇ ਆ ਗੁਰਮਤਿ ਦੇ। ਪਹਿਲਾ ਸੱਸਾ ਸੁਣਨਾ, ਤੁਸੀਂ ਸੁਣ ਰਹੇ ਹੋ ਸਾਰੇ, ਕਈ ਨਹੀਂ ਆਏ। ਦੂਸਰਾ ਸੱਸਾ ਸਮਝ ਆਉਣੀ, ਤੁਸੀਂ ਸਿਰ ਹਿਲਾਏ। ਤੀਸਰਾ ਸੱਸਾ ਸਮਾ ਜਾਣਾ, ਸਮਾਪਤੀ। ਜਦੋਂ ਬਾਬਾ ਲਹਿਣਾ ਜੀ ਤੁਰੇ ਜਾ ਰਹੇ ਨੇ ਤੇ ਇੱਕ ਰੰਗਿਆ ਹੋਇਆ ਸਿੱਖ ਪਾਠ ਕਰ ਰਿਹਾ ਪਾਠ, ਤੇ ਕਿਹੜੀ ਆਵਾਜ਼ ਆਈ? ਜਿਤ ਸੇਵਿਐ ਸੁਖ ਪਾਈਐ, ਸੋ ਸਾਹਿਬ ਸਦਾ ਸੰਭਾਲੀਐ।
ਜਿਤ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨ ਕੀਚਈ, ਦੇ ਲੰਮੀ ਨਦਰ ਨਿਹਾਲੀਐ। ਜਿਉ ਸਾਹਿਬ ਨਾਲ ਨ ਹਾਰੀਐ, ਤਵੇਹਾ ਪਾਸਾ ਢਾਲੀਐ। ਕਿਛ ਲਾਹੇ ਉੱਪਰ ਘਾਲੀਐ। ਧੰਨਵਾਦ ਤੁਹਾਡਾ, ਤੁਸੀਂ ਸਭ ਨੇ ਹਾਜ਼ਰੀ ਭਰੀ। ਜਦੋਂ ਕਿਸੇ ਮਾਂ ਪਿਓ ਦਾ ਪੁੱਤ ਕਮਾਈ ਕਰਦਾ ਨਾ ਭੈਣੋ ਵੀਰੋ, ਮਾਂ ਨੂੰ ਵੀ ਖੁਸ਼ੀ ਹੁੰਦੀ, ਪਿਓ ਨੂੰ। ਤੇ ਬਾਕੀ ਗੱਲਾਂ ਛੱਡੋ ਭੇਟਾ ਦੀਆਂ, ਪੈਸੇ ਦੀਆਂ। ਜਦੋਂ ਇਦਾਂ ਆਪਾਂ ਸਾਰੇ ਦੀਵਾਨ 'ਚ ਬਾਣੀ ਪੜ੍ਹਦੇ ਨਾ, ਤੇ ਮੇਰਾ ਦਿਲ ਕਹਿੰਦਾ ਹੈ ਵੀ ਗੁਰੂ ਸਾਹਿਬ ਪਤਾ ਨਹੀਂ ਕਿੰਨੇ ਕੁ ਖੁਸ਼ ਹੁੰਦੇ ਆ। ਆਖੋ ਸਤਨਾਮ ਸ੍ਰੀ। ਇੱਕ ਬੇਨਤੀ ਸੰਗਤ ਨੂੰ, ਬਹਿ ਜਾਓ, ਪਿਆਰ ਨਾਲ ਬਾਅਦ 'ਚ ਦੇ ਦਿਓ ਸਮਾਪਤੀ ਤੇ। ਤੇ ਹੁਣ ਤੁਹਾਡਾ ਫਿਰ ਇਕਾਗਰਤਾ ਭੰਗ ਹੋਣੀ। ਜਦੋਂ ਆਪਾਂ ਆਖਰੀ ਧਾਰਨਾ ਪੜ੍ਹੀ, ਉਦੋਂ ਜਿੰਨੇ ਪਿਆਰ ਦੇਣਾ ਦੇ ਦਿਓ। ਤੁਹਾਡਾ ਸਭ ਤੋਂ ਵੱਡਾ ਪਿਆਰ ਤੇ ਆਹੀ ਆ ਵੀ ਜਿਹੜਾ ਤੁਸੀਂ ਬੈਠੇ ਆ, ਉਹ ਵੀ ਇਹੋ ਜਿਹੇ ਸਮੇਂ 'ਚ ਤੁਹਾਡੇ ਰਿਣੀ ਆ। ਗੱਜ ਕੇ ਕਹਿ ਦਿਓ ਸਤਨਾਮ। ਹਾਂ, ਉੱਠਿਓ ਨਾ ਕੋਈ, ਬਾਅਦ ਚ ਇਕੱਠਾ ਪਿਆਰ ਦੇ ਦਿਓ। ਬੜਾ ਪਿਆਰ ਤੁਸਾਂ ਦਿੱਤਾ। ਇਹ ਜਿਹੜਾ ਸ਼ਬਦ ਸੀ ਨਾ, ਭਾਈ ਜੋਧ ਨੇ ਪੜ੍ਹਿਆ ਤੇ ਗੁਰੂ ਅੰਗਦ ਸਾਹਿਬ ਨੇ ਸੁਣਿਆ। ਹੁਣ ਪਹਿਲੀ ਕਮੀ ਕਿੱਥੇ ਆ ਵੀ ਗੁਰਦੁਆਰੇ ਪਾਠੀ ਪਾਠ ਕਰਦਾ ਤੇ ਸੁਣਨ ਵਾਲਾ ਹੀ ਕੋਈ ਨਹੀਂ। ਬੋਲੋ ਵਾਹਿਗੁਰੂ। ਸਿਰਫ ਗਿਣਤੀ ਹੋ ਰਹੀ ਵੀ 105 ਅਖੰਡ ਪਾਠ ਚੱਲ ਰਹੇ, ਫਲਾਣਾ ਫਲਾਣੇ ਵੱਲੋਂ, ਫਲਾਣਾ ਫਲਾਣੇ ਵੱਲੋਂ। ਤੇ ਜਦੋਂ ਭੋਗ ਹੁੰਦਾ ਨਾ, ਉਦੋਂ ਗ੍ਰੰਥੀ ਦੇ ਗਲ 'ਚ ਗੂਠਾ ਦਿੰਨੇ, ਲੈ ਨਾਂ। ਜਿਹਦਾ ਇੱਕ ਨਾਂ ਰਹਿ ਗਿਆ ਤੇ ਬਾਬੇ ਦੀ ਖੈਰ ਨਹੀਂ। ਆਖੋ ਸਤਨਾਮ। ਕਿਉਂਕਿ ਅਸੀਂ ਵਿਚਰਦੇ ਹਾਂ, ਉਹਦੇ ਗੂਠਾ ਦਿੱਤਾ ਹੁੰਦਾ ਐਡਾ ਪੇਪਰ ਫੜਾ ਕੇ ਵੀ ਗਰਮੀ ਇੰਨੀ, ਉਹ ਡਿੱਗਣ ਵਾਲਾ ਹੋ ਜਾਂਦਾ। ਇਹ ਵਿਦੇਸ਼ ਵੀ ਇਹ ਚੱਲਣ ਦੀ ਮਰਜ਼ਾਦਾ, ਮੈਂ ਤੇ ਉੱਥੇ ਕਹਿ ਕੇ ਵੀ ਆਇਆ ਵੀ ਜੇ ਤੁਸੀਂ ਨਾਂ ਲੈਣੇ ਤੇ ਅਰਦਾਸ ਤੋਂ ਬਾਅਦ ਲੈ ਦਿਆ ਕਰੋ ਸਾਈਡ ਤੇ, ਅਰਦਾਸ ਦੀ ਛਵੀ ਵਿਗੜਦੀ ਆ। ਨਿੱਕੀ ਨਿੱਕੀ ਗੱਲ, ਚਮਚਾ ਚੜ੍ਹਾਇਆ, ਕੌਲੀ ਚੜ੍ਹਾਈ, ਬੋਰੀ ਚੜ੍ਹਾਈ, ਪੱਖਾ ਚੜ੍ਹਾਇਆ, ਤੇ ਮਗਰੋਂ ਆ ਕੇ ਕਹਿੰਦੇ ਆ ਬਿਨ ਬੋਲਿਆਂ ਸਭ ਕੁਛ ਜਾਣਦਾ। ਤੇ ਜੇ ਜਾਣਦਾ ਤੇ ਫਿਰ ਰੌਲਾ ਕਾਹਤੋਂ ਪਾਇਆ? ਕਿਸੇ ਆਗੇ ਕੀਚੈ। ਜੇ ਆਪਾਂ ਰੋਜ਼ ਪੜ੍ਹਦੇ ਰਾਤ ਨੂੰ, ਅੰਤਰ ਜਾਮੀ ਪੁਰਖ ਸ਼ਰਧਾ ਮਨ ਕੀ। ਭਰੋਸਾ ਵਾ ਨਾ? ਮੈਨੂੰ ਭਰੋਸਾ ਹੀ ਵੀ ਮੇਰੇ ਗੁਰੂ ਨੂੰ ਸਭ ਕੁਝ ਪਤਾ ਮੇਰੇ ਬਾਰੇ, ਕਿਉਂਕਿ ਮੈਂ ਕੀ ਦੇਣਾ, ਜਿਹੜੇ ਬਟੂਏ ਚੋਂ ਕੱਢ ਕੇ ਮੈਂ ਮੱਥਾ ਟੇਕਣਾ, ਬਟੂਏ ਨੂੰ ਭਰਨ ਵਾਲਾ ਤੇ ਸਤਿਗੁਰੂ ਆ। ਹਉਮੈ ਖਤਮ ਹੋ ਗਈ ਨਾ? ਅੱਧੀਆਂ ਲੜਾਈਆਂ ਪ੍ਰਧਾਨਗੀਆਂ ਗੁਰਦੁਆਰੇ ਖਤਮ ਹੋ ਜਾਣਗੀਆਂ ਜੇ ਆਹ ਕਥਾ ਪਹੁੰਚ ਜੇ ਨਾ ਤੁਹਾਡੇ ਕੰਨਾਂ ਤੱਕ। ਇਹ ਕਦੇ ਗੁਰੂ ਅੱਗੇ ਹਉਮੈ ਨਹੀਂ ਜਤਾਉਣੀ। ਜੇ ਤੁਹਾਡੇ ਘਰ ਪੁੱਤ ਹੋਇਆ ਗੁਰਨੂਰ ਸਿੰਘ, ਫਤਿਹ ਸਿੰਘ, ਤੇ ਜੇ ਉਹਦਾ ਨਾਂ ਨਹੀਂ ਬੋਲਿਆ ਤੇ ਦਿੱਤਾ ਤੇ ਇਹਨੇ ਹੀ ਆ, ਆਪਣਾ ਥੋੜਾ ਵਾ ਉਹ। ਹਉਮੈ ਗਈ ਨਾ? ਤੇ ਅਰਦਾਸ 5 ਮਿੰਟ ਦੀ ਆ ਤੇ ਕਈ ਪਿੰਡਾਂ 'ਚ ਵੇਖੀਦਾ 45 ਮਿੰਟ ਦੀ ਕਰਤੀ ਆਖੋ। ਫਿਰ ਇੱਥੋਂ ਪਤਾ ਲੱਗਦਾ ਵੀ ਗੁਰੂ ਸਾਹਿਬ ਨੂੰ ਦੱਸਣ ਦੀ ਨਹੀਂ ਲੋੜ ਗੁਰਮੁਖੋ, ਘਟ ਘਟ ਕੇ ਭਲੇ ਬੁਰੇ ਕੀ। ਇਹੋ ਜਿਹੀਆਂ ਰੂਹਾਂ ਵੇਖੀਆਂ ਜਿਹੜੇ ਭਰੇ ਟਰੱਕ ਦੇਸੀ ਘਿਓ ਦੇ, ਹਜੂਰ ਸਾਹਿਬ ਦੀ ਘਟਨਾ ਜੇ, ਟਰੱਕ ਦੇਸੀ ਘਿਓ ਦਾ ਭਰਿਆ, ਨਵਾਂ ਟਰੱਕ ਤੇ ਵਿੱਚੇ ਚਾਬੀ ਕੋਈ ਛੱਡ ਗਿਆ, ਨਾਮ ਹੀ ਨਹੀਂ ਦੱਸ ਕੇ ਗਿਆ। ਤੁਸੀਂ ਇਹ ਹਿਸਾਬ ਲਾਓ ਵੀ ਕਿੰਨਾ ਦਿੱਤਾ ਹੋਊ ਰੱਬ ਨੇ, ਵੀ ਜਿਹਨੇ ਆਪਣਾ ਨਾਂ ਤੱਕ ਨਹੀਂ ਦੱਸਿਆ। ਹਉਮੈ ਨਾਵੈ ਨਾਲ ਵਿਰੋਧ ਹੈ। ਇੱਕ ਬੰਨੇ ਆਪਾਂ ਕਹਿੰਦੇ ਆ ਵੀ ਸਤਿਗੁਰੂ ਜਾਣੀ ਜਾਣ ਹੈ, ਦੂਜੇ ਬੰਨੇ ਕਹਿੰਦੇ ਬਾਬਾ ਨਾਂ ਨਹੀਂ ਨਾ ਬੋਲਿਆ, ਕੋਈ ਨਹੀਂ, ਤੇਰੀ ਬਦਲੀ ਕਰਾਉਣੀ, ਆਖੋ ਸਤਨਾਮ। ਕਈਆਂ ਨੂੰ ਵੇਖਿਆ ਐਵੇਂ ਕਰਨਗੇ, ਅਗਲੇ ਮਹੀਨੇ ਚੇਂਜ ਕਰ ਦੇਣਾ। ਐਡੀ ਛੇਤੀ ਤੇ ਸੂਟ ਨਹੀਂ ਬਦਲੀਦਾ ਜਦੋਂ ਭਾਈ ਬਦਲ ਦਿੰਦੇ, ਤੇ ਤਰੱਕੀ ਕਿੱਥੋਂ ਕਰਨੀ ਅਸੀਂ? ਬੋਲੋ ਵਾਹਿਗੁਰੂ। ਹਾਂ, ਮਾਫੀ ਦੇ ਦਿਓ ਨਾਲ ਨਾਲ ਜੇ ਕੋਈ ਗਲਤੀ ਹੋਵੇ। ਭਾਈ ਜੋਧ ਨੇ ਪਾਠ ਕੀਤਾ ਤੇ ਕੀਤਾ ਬੜੀ ਰੂਹ ਦੇ ਨਾਲ। ਹੁਣ ਹੈਰਾਨੀ ਇਸ ਗੱਲ ਦੀ, ਮੈਂ ਅੱਜ ਦੀ ਗੱਲ ਕਰਦਾ, ਹੁਣੇ ਸਟੇਜ ਸਕੱਤਰ ਸਾਹਿਬ ਨੇ ਵੀ ਕਿਹਾ ਵੀ ਸੱਚ ਕੌੜਾ, ਪਰ ਅੱਜ ਪ੍ਰਚਾਰ ਦੀ ਲੋੜ ਹੈ। ਸਹੀ ਗੱਲ ਹੈ ਵੀ 48 ਘੰਟੇ ਪਾਠੀ ਸਿੰਘ ਪਾਠ ਕਰਦੇ। ਕਿੰਨਾ ਜੀ? 48 ਘੰਟੇ ਪੰਜ ਸਿੰਘ ਡਿਊਟੀਆਂ ਲਾਉਂਦੇ ਆ, ਤੇ ਜਦੋਂ ਭੋਗ ਪੈਂਦਾ ਤੇ ਕਿੰਨੀ ਕੁ ਸੇਵਾ ਦਿੰਨੇ ਆਪਾਂ? ਇੱਕ ਸਿੰਘ ਨੂੰ 1500 ਪਲੱਸ 2000 ਲਾ ਲਓ, 48 ਘੰਟਿਆਂ ਦਾ। ਇੱਕ ਬੰਨੇ 1 ਘੰਟੇ ਦੇ ਵਿੱਚ ਕੋਈ ਗੰਦਗੀ ਪੇਸ਼ ਕਰ ਰਿਹਾ, ਗੰਦੇ ਗੀਤ ਗਾ ਰਿਹਾ, ਉਹਨੂੰ 1 ਘੰਟੇ 'ਚ ਕਿੰਨੇ ਪੈਸੇ ਦਿੱਤੇ? ਨੋਟ ਕੀਤਾ ਕਦੇ ਕਿਸੇ ਨੇ? ਇੱਥੋਂ ਅਸੀਂ ਡੁੱਬੇ। ਇਹ ਬਾਣੀ ਬੜੀ ਅਮੁੱਲਕ ਹੈ, ਇਹਦਾ ਕੋਈ ਮੁੱਲ ਨਹੀਂ ਦੇ ਸਕਦਾ, ਪਰ ਥੋੜਾ ਜਿਹਾ ਜਾਗੀਏ। ਜਦੋਂ ਭਾਈ ਜੋਧ ਨੇ ਕੀਤਾ ਪਾਠ ਤੇ ਬਾਬਾ ਲਹਿਣਾ ਜੀ ਦੇ ਕੰਨੀ ਪਿਆ। ਪਹਿਲੇ ਲੋਕੀ ਚੰਗੇ ਸੀ, ਉਹ ਕਹਿੰਦੇ ਸੀ, ਸੰਗਤੇ ਸਪੀਕਰ ਬਾਬਾ ਜੀ ਤੇਜ਼ ਕਰ ਦਿਓ, ਘਰੇ ਆਵਾਜ਼ ਆਉਂਦੀ ਬਾਣੀ ਦੀ, ਠੰਡ ਪੈਂਦੀ। ਹੁਣ ਏਡੇ ਭੈੜੇ, ਹੁਣ ਕਹਿੰਦੇ ਸਪੀਕਰ ਲਾਹ ਦਿਓ, ਕੰਨ ਖਾਂਦੇ ਬਾਬੇ, ਆਖੋ ਵਾਹਿਗੁਰੂ। ਕਿੰਨਾ ਫਰਕ ਪੈ ਗਿਆ ਕਿ ਪਹਿਲੇ ਕਹਿੰਦੇ ਸੀ ਆਵਾਜ਼ ਆਉਂਦੀ ਠੰਡ ਪੈਂਦੀ, ਹੁਣ ਕਹਿੰਦੇ ਬੱਚੇ ਸਕੂਲੇ ਪੜ੍ਹਦੇ, ਪੜ੍ਹਾਈਆਂ ਬੜੀਆਂ, ਇਹ ਬਾਬੇ ਦੀ ਆਵਾਜ਼ ਬੰਦ ਕਰ ਦਿਓ। ਇਹ ਭਲਿਓ, ਬੰਦ ਤੇ ਡੀਜਾ ਕਰਨਾ ਸੀ, ਤੁਸੀਂ ਬਾਬਾ ਹੀ ਬੰਦ ਕਰਾਤਾ। ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਬਾਬਾ ਜੀ ਦਾ ਤੁਸੀਂ ਅੱਜ ਪ੍ਰਕਾਸ਼ ਮਨਾ ਰਹੇ ਹੋ।
ਤੇ ਪ੍ਰਕਾਸ਼ ਦਾ ਮਤਲਬ ਹੁੰਦਾ ਹੈ ਚਾਨਣ। ਹੁਣ ਪ੍ਰਕਾਸ਼ ਤੇ 1504 ਨੂੰ ਹੋਇਆ ਬਾਬੇ ਦਾ, ਅੱਜ ਆ ਗਿਆ 2025। ਇੱਕੇ ਵਾਰੀ ਪ੍ਰਕਾਸ਼ ਹੋਇਆ, ਪਰ ਉਸ ਦਿਨ ਨੂੰ ਆਪਾਂ ਯਾਦ ਕੀਤਾ। ਅੱਜ ਆਪਾਂ ਨੂੰ ਸੋਝੀ ਆ ਰਹੀ, ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਵਸੈ ਮਨ ਆਏ। ਤੇ ਜਦੋਂ ਸ਼ਬਦ ਸੁਣਿਆ ਨਾ, ਜਿਹੜਾ ਤੁਸੀਂ ਸਾਰਿਆਂ ਬੋਲਿਆ, ਪਹਿਲੀ ਵਾਰੀ ਹੋਇਆ ਇਦਾਂ ਵੀ ਇਹ ਸ਼ਬਦ ਸੰਗਤ ਨੇ ਬੋਲਿਆ। ਬਾਬਾ ਜੀ ਦੇ ਕੰਨੀਂ ਪਿਆ, ਭਾਈ ਲਹਿਣੇ ਜੀ ਦੇ, ਰੁਕ ਗਏ। ਹੁਣ ਜਿੱਥੇ ਪਾਠ ਚੱਲਦਾ, ਕਥਾ ਕੀਰਤਨ, ਉੱਥੇ ਕੋਈ ਸੂਰਮਾ ਹੀ ਰੁਕਦਾ। ਜਿੱਥੇ ਖਾੜਾ ਲੱਗਾ ਹੋਵੇ ਉੱਥੇ ਧੱਕੇ ਨਾਲ ਹੀ ਗਾਂਹ ਕੁਰਸੀ ਤੇ ਬਹਿਣਗੇ। ਉਹ ਇੱਕ ਵੀਡੀਓ ਆਈ ਨਾ, ਫੋਟੋ ਖਿਚਾਉਣ ਲੱਗਾ ਨਾ, ਚੁੱਕ ਕੇ ਥੱਲੇ ਮਾਰਿਆ ਸਟੇਜ ਤੋਂ, ਆਖੋ ਸਤਨਾਮ। ਕੀ ਖੱਟਿਆ? ਖਿਚਾ ਲਾ ਫੋਟੋ। ਵੀ ਅਸੀਂ ਜਿੱਥੇ ਬਹਿਣਾ ਸੁਣਨਾ ਉੱਥੇ ਨਹੀਂ ਬਹਿਣਾ। ਜਿਹੜੇ ਸਾਨੂੰ ਧੱਕੇ ਮਾਰਨ ਡਏ ਉਹਦੇ ਥਾਂ ਜਾ ਕੇ ਸਟੇਜਾਂ ਤੇ ਜੱਫੀਆਂ ਪਾਉਣੇ, ਆਖੋ ਸਤਨਾਮ। ਕਿੱਡੇ ਦਿਨ ਮਾੜੇ ਆਏ, ਇੱਕ ਪਤਿਤ ਬੰਦਾ ਇੱਕ ਦਸਤਾਰ ਵਾਲੇ ਬੰਦੇ ਨੂੰ ਧੱਕਾ ਮਾਰੇ, ਕਿੱਡੀ ਮਾੜੀ ਗੱਲ ਹੈ। ਤੇ ਬਾਣੀ ਪਹਿਲੋਂ ਕੀ ਕਹਿੰਦੀ? ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ। ਵੀ ਸਿਰ ਤੇ ਪੱਗ ਬੰਨ੍ਹ ਕੇ ਤੇ ਬਾਣੀ ਕਥਾ ਸੁਣਨੀ, ਫਿਰ ਜਦੋਂ ਉੱਧਰ ਜਾਵਾਂਗੇ ਫਿਰ ਅਗਲੇ ਚੰਗੇ। ਮੈਂ ਕਹਿੰਦਾ ਬਹੁਤ ਵਧੀਆ ਉਹ, ਇਸ ਤਰ੍ਹਾਂ ਪੰਜ ਸੱਤਾਂ ਦੇ ਹੋਰ ਮਾਰਨ ਤੇ ਇਹਨਾਂ ਨੂੰ ਆਵੇ ਅਕਲ। ਜਦੋਂ ਬਾਣੀ ਸੁਣੀ ਬਾਬਾ ਜੀ ਰੁਕ ਗਏ, ਰੁਕ ਕੇ ਤੇ ਬੈਠ ਗਏ। ਤੇ ਜਦੋਂ ਭਾਈ ਜੋਧ ਜੀ ਨੇ ਸਮਾਪਤੀ ਕੀਤੀ, ਕਹਿੰਦੇ, ਸਿੱਖਾ, ਬੜਾ ਆਨੰਦ ਆਇਆ ਈ ਤੈਨੂੰ ਸੁਣ ਕੇ, ਗੱਜ ਕੇ ਆਖੋ ਸਤਨਾਮ ਸ੍ਰੀ। ਰੂਹ ਖੁਸ਼ ਕਰਤੀ ਉਹ। ਇਹ ਪੈਗਾਮ ਜਿਹੜਾ ਏ, ਇਹਦੇ ਅਰਥ ਵੀ ਆਉਂਦੇ ਤੁਹਾਨੂੰ? ਤੇ ਭਾਈ ਜੋਧ ਜੀ ਗੁਰੂ ਨਾਨਕ ਦੇ ਸਿੱਖ ਨੇ ਬੜੇ ਪਿਆਰੇ। ਉਹਨਾਂ ਨੇ ਕਿਹਾ, ਜਿੰਨੀ ਕੁ ਜੋਗਾ ਓਨੇ ਕੁ ਆਉਂਦੇ ਆ। ਬਾਬਾ ਜੀ ਫਿਰ ਕਥਾ ਵੀ ਸੁਣਾਓ। ਫਿਰ ਉਹਨਾਂ ਨੇ ਸੂਖਮ ਜਿਹੇ ਅਰਥ ਕੀਤੇ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਕਹਿੰਦੇ ਉਸ ਸਾਹਿਬ ਦੀ ਸੇਵਾ ਕਰੋ, ਉਸ ਪਿਆਰੇ ਦੇ ਨਾਲ ਜੁੜੋ ਜਿਹੜੇ ਮਿਲਿਆਂ ਸੁੱਖ ਮਿਲੇ। ਹੋਰ ਮਟੀਆਂ ਕਬਰਾਂ ਦੇਹ ਧਾਰੀਆਂ ਕੱਚੇ ਪਿੱਲਿਆਂ ਨਾਲ ਨਾ ਜੁੜੋ, ਇਹਨਾਂ ਤੁਹਾਨੂੰ ਦੁੱਖ ਹੀ ਦੇਣੇ, ਸੁੱਖ ਨਹੀਂ ਦੇਣਾ। ਆਖੋ ਸਤਨਾਮ। ਫਿਰ ਰਿਪੀਟ ਕਰਿਓ, ਜਿਤ ਸੇਵਿਐ ਸੁਖ ਪਾਈਐ ਸੋ ਸਾਹਿਬ ਸਦਾ ਸੰਭਾਲੀਐ। ਕਹਿੰਦੇ ਬਾਬਾ ਜੀ ਇਹਦਾ ਅਰਥ ਇਹ ਹੈ ਵੀ ਜਿਹੜੇ ਸਾਹਿਬ ਦੀ ਸੇਵਾ ਕੀਤਿਆਂ ਸੁੱਖ ਮਿਲੇ ਨਾ, ਉਹ ਸਾਹਿਬ ਦੀ ਸੇਵਾ 'ਚ ਜ਼ਰੂਰ ਜੁੜਨਾ ਚਾਹੀਦਾ। ਆਖੋ ਸਤਨਾਮ।